ਇੱਕ ਦੋਸਤ ਸੀ ਉਹਦੇ, ਤੁਸੀਂ ਉਹਨੂੰ ਸਮਝਾਇਆ ਨਹੀਂ ਕਦੇ ਤੂੰ ਨਾ ਲਿਖਿਆ ਕਰ ਇਹੋ ਜਿਹੇ ਗੀਤ?
ਹਮੇਸ਼ਾ ਹੁੰਦੀਆਂ ਰਹੀਆਂ, ਪਰ ਜੀਵਨ 'ਚ ਦੇਖੋ ਹਰ ਬੰਦੇ ਦਾ ਇੱਕ ਸਟਾਈਲ ਹੈ। ਉਹਨਾਂ ਦਿਨਾਂ 'ਚ ਮਾਹੌਲ ਵੀ ਇੰਨਾ ਗਰਮ ਸੀਗਾ ਔਰ ਖਾਸ ਕਰਕੇ ਗਾਇਕੀ ਦੇ ਉੱਤੇ ਨਰਮਾਈ ਨਾਲ, ਠਰਮੇ ਨਾਲ ਚੱਲਣਾ ਚਾਹੀਦਾ ਸੀ। ਧਿਆਨ ਰੱਖਿਆ ਹੁੰਦਾ ਤਾਂ ਸ਼ਾਇਦ ਅੱਜ ਉਹ ਸਾਡੇ ਵਿੱਚ ਬਾਹਰ ਬੈਠਾ ਇੰਟਰਵਿਊ ਕਰਦਾ ਹੁੰਦਾ।
ਕਿ ਇੱਕ ਕਲਾਕਾਰ ਦੀ ਚੜ੍ਹਾਈ ਉਹਦੀ ਮੌਤ ਦਾ ਕਾਰਨ ਬਣ ਜਾਂਦੀ ਹੈ?
ਹਮੇਸ਼ਾ ਹੀ ਹੁੰਦਾ ਹੈ। ਵੱਡਾ ਹੋ ਜਾਣਾ ਵੀ ਖਤਰੇ ਤੋਂ ਖਾਲੀ ਨਹੀਂ ਹੁੰਦਾ।
ਮੰਨਦੇ ਹੋ ਕਿ ਚਮਕੀਲਾ ਦੀ ਲਿਖਤ ਵਿੱਚ ਕੁਝ ਗੱਲਬਾਤ ਸੀ?
ਜੇ ਵੱਖਰਾ ਲਿਖਦਾ ਸੀ ਤੇ ਤੇਜ਼ ਤਰਾਰ ਲਿਖਦਾ ਸੀ, ਬਹੁਤ ਜ਼ਿਆਦਾ, ਆਪਣੀ ਗਾਇਕੀ ਜਿੰਨਾ ਹੀ ਤੇਜ਼ ਲਿਖਦਾ ਸੀ।
ਮੰਨਦੇ ਹੋ ਕਿ ਚਮਕੀਲਾ ਦੀ ਲਿਖਤ ਵਿੱਚ ਕੁਝ ਗੱਲਬਾਤ ਸੀਗੀ, ਉਹ ਵੱਖਰਾ ਲਿਖਦਾ ਸੀ ਬਾਕੀ ਗਾਇਕਾਂ ਨਾਲੋਂ?
ਹਾਂ ਹਾਂ, ਬਿਲਕੁਲ, ਕੋਈ ਸ਼ੱਕ ਨਹੀਂ। ਤੇ ਇਸੇ ਮਕਬੂਲ ਹੋਣ ਦਾ ਵੀ ਇੱਕ ਰੀਜ਼ਨ ਸੀਗਾ, ਕਾਰਨ ਸੀਗਾ। ਜੇ ਵੱਖਰਾ ਲਿਖਦਾ ਸੀ ਤੇ ਤੇਜ਼ ਤਰਾਰ ਲਿਖਦਾ ਸੀ ਬਹੁਤ ਜ਼ਿਆਦਾ, ਆਪਣੀ ਗਾਇਕੀ ਜਿੰਨਾ ਹੀ ਤੇਜ਼ ਲਿਖਦਾ ਸੀ। ਜਿੰਨਾ ਉਹ ਗਾਇਕ ਤੇਜ਼ ਸੀਗਾ, ਉਸ ਤਰ੍ਹਾਂ ਦੇ ਸ਼ਬਦਾਵਲੀ ਥੋੜੀ ਤੇਜ਼ ਰਹੀ। ਇਹੀ ਦੁਖਾਂਤਕ ਪੱਖ ਵੀ ਉਹਦੀ ਮੌਤ ਦਾ ਹੀ ਰਿਹਾ। ਥੋੜਾ ਜਿਹਾ ਇਹਨੂੰ ਕੀ ਆਪਾਂ ਲਫ਼ਜ਼ ਦਿਆਂਗੇ, ਥੋੜਾ ਨਰਮਾਈ ਨਾਲ, ਠਰਮੇ ਨਾਲ ਚੱਲਣਾ ਚਾਹੀਦਾ ਸੀ ਤਾਂ ਸ਼ਾਇਦ ਅੱਜ
ਤੇ ਤੁਸੀਂ ਇੱਕ ਦੋਸਤ ਸੀ ਉਹਦੇ, ਤੁਸੀਂ ਉਹਨੂੰ ਸਮਝਾਇਆ ਨਹੀਂ ਕਦੇ ਕਿ ਤੂੰ ਨਾ ਲਿਖਿਆ ਕਰ ਇਹੋ ਜਿਹੇ ਗੀਤ?
ਗੱਲਾਂ ਹੁੰਦੀਆਂ ਰਹੀਆਂ, ਹਮੇਸ਼ਾ ਹੁੰਦੀਆਂ ਰਹੀਆਂ, ਪਰ ਜੀਵਨ 'ਚ ਦੇਖੋ ਹਰ ਬੰਦੇ ਦਾ ਇੱਕ ਸਟਾਈਲ ਹੈ। ਗੱਲ ਕੀਤੀ ਜਾ ਸਕਦੀ ਹੈ, ਦਲੀਲ ਰੱਖੀ ਜਾ ਸਕਦੀ ਹੈ, ਕਿਸੇ ਤੇ ਥੋਪਿਆ ਤਾਂ ਨਹੀਂ ਨਾ ਬੇਟਾ ਜਾ ਸਕਦਾ ਕੁਝ ਵੀ। ਆਪਾਂ ਇੱਕ ਦੂਸਰੇ ਨੂੰ ਕਹਿ ਹੀ ਸਕਦੇ ਹਾਂ ਨਾ, ਜਿੱਥੇ ਮਾਣ ਸਤਿਕਾਰ ਹੋਵੇ, ਵੀ ਇਸ ਤਰ੍ਹਾਂ ਨਹੀਂ, ਇਦਾਂ ਨਹੀਂ ਠੀਕ। ਉਹਨਾਂ ਦਿਨਾਂ 'ਚ ਮਾਹੌਲ ਵੀ ਇੰਨਾ ਗਰਮ ਸੀਗਾ, ਅੱਗ ਬਲਦੀ ਪਈ ਸੀ, ਬਹੁਤ ਔਖਾ ਸਮਾਂ ਸੀ ਪੰਜਾਬ ਦੇ ਉੱਤੇ ਔਰ ਖਾਸ ਕਰਕੇ ਗਾਇਕੀ ਦੇ ਉੱਤੇ ਵੀ ਟੇਪ ਰਿਕਾਰਡਰ ਤੱਕ ਬੰਦ ਸੀਗੀਆਂ, ਕਰ ਦਿੰਦੇ ਸੀਗੇ। ਤੇ ਉਹੋ ਜਿਹੇ ਸਮੇਂ 'ਚ ਤਾਂ ਬਹੁਤ ਸੰਭਲ ਕੇ ਚੱਲਣ ਦੀ ਜ਼ਰੂਰਤ ਸੀਗੀ, ਜ਼ਰੂਰ ਧਿਆਨ ਰੱਖਣਾ ਚਾਹੀਦਾ ਸੀ। ਜੇ ਮੈਂ ਸਮਝਦਾ ਵੀ ਧਿਆਨ ਰੱਖਿਆ ਹੁੰਦਾ ਤਾਂ ਸ਼ਾਇਦ ਅੱਜ ਉਹ ਸਾਡੇ ਵਿਚਕਾਰ ਬੈਠਾ ਇੰਟਰਵਿਊ ਕਰਦਾ ਹੁੰਦਾ।
ਕਿ ਇੱਕ ਕਲਾਕਾਰ ਦੀ ਚੜ੍ਹਾਈ ਉਹਦੀ ਮੌਤ ਦਾ ਕਾਰਨ ਬਣ ਜਾਂਦੀ ਹੈ?
ਹਮੇਸ਼ਾ ਹੀ ਹੁੰਦਾ ਹੈ। ਮੂਸੇ ਵਾਲੇ ਨਾਲ ਕੀ ਟ੍ਰੈਜਡੀ ਹੋਈ ਹੈ। ਦੋ ਸਾਡੇ ਪੰਜਾਬ ਦੇ ਭਿਆਨਕ ਮਤਲਬ ਤਰਾਸਦੀ ਦਾ ਸ਼ਿਕਾਰ ਹੋਏ, ਚਾਹੇ ਉਸ ਦੌਰ ਦਾ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਹੈ, ਚਾਹੇ ਅੱਜ ਸਿੱਧੂ ਮੂਸੇਵਾਲਾ ਜੀ ਹੈ। ਮਤਲਬ ਜਿੰਨਾ ਵੀ ਪੁਸ਼ ਕਰੂਗਾ ਸੰਸਾਰ ਦੇ ਵਿੱਚ, ਖਤਰਾ ਵੀ ਉਨਾ ਹੀ ਵੱਡਾ ਹੁੰਦਾ ਹੈ, ਮੌਤ ਵੀ ਉਨੀ ਨਜ਼ਦੀਕ ਹੁੰਦੀ ਹੈ ਬੰਦੇ ਦੇ। ਵੱਡਾ ਹੋ ਜਾਣਾ ਵੀ ਖਤਰੇ ਤੋਂ ਖਾਲੀ ਨਹੀਂ ਹੁੰਦਾ।
ਇੱਕ ਦੋਸਤ ਸੀ ਉਹਦੇ, ਤੁਸੀਂ ਉਹਨੂੰ ਸਮਝਾਇਆ ਨਹੀਂ ਕਦੇ ਤੂੰ ਨਾ ਲਿਖਿਆ ਕਰ ਇਹੋ ਜਿਹੇ ਗੀਤ?
ਹਮੇਸ਼ਾ ਹੁੰਦੀਆਂ ਰਹੀਆਂ, ਪਰ ਜੀਵਨ 'ਚ ਦੇਖੋ ਹਰ ਬੰਦੇ ਦਾ ਇੱਕ ਸਟਾਈਲ ਹੈ। ਉਹਨਾਂ ਦਿਨਾਂ 'ਚ ਮਾਹੌਲ ਵੀ ਇੰਨਾ ਗਰਮ ਸੀਗਾ ਔਰ ਖਾਸ ਕਰਕੇ ਗਾਇਕੀ ਦੇ ਉੱਤੇ ਨਰਮਾਈ ਨਾਲ, ਠਰਮੇ ਨਾਲ ਚੱਲਣਾ ਚਾਹੀਦਾ ਸੀ। ਧਿਆਨ ਰੱਖਿਆ ਹੁੰਦਾ ਤਾਂ ਸ਼ਾਇਦ ਅੱਜ ਉਹ ਸਾਡੇ ਵਿੱਚ ਬਾਹਰ ਬੈਠਾ ਇੰਟਰਵਿਊ ਕਰਦਾ ਹੁੰਦਾ।
ਕਿ ਇੱਕ ਕਲਾਕਾਰ ਦੀ ਚੜ੍ਹਾਈ ਉਹਦੀ ਮੌਤ ਦਾ ਕਾਰਨ ਬਣ ਜਾਂਦੀ ਹੈ?
ਹਮੇਸ਼ਾ ਹੀ ਹੁੰਦਾ ਹੈ। ਵੱਡਾ ਹੋ ਜਾਣਾ ਵੀ ਖਤਰੇ ਤੋਂ ਖਾਲੀ ਨਹੀਂ ਹੁੰਦਾ।
ਮੰਨਦੇ ਹੋ ਕਿ ਚਮਕੀਲਾ ਦੀ ਲਿਖਤ ਵਿੱਚ ਕੁਝ ਗੱਲਬਾਤ ਸੀ?
ਜੇ ਵੱਖਰਾ ਲਿਖਦਾ ਸੀ ਤੇ ਤੇਜ਼ ਤਰਾਰ ਲਿਖਦਾ ਸੀ, ਬਹੁਤ ਜ਼ਿਆਦਾ, ਆਪਣੀ ਗਾਇਕੀ ਜਿੰਨਾ ਹੀ ਤੇਜ਼ ਲਿਖਦਾ ਸੀ।
ਮੰਨਦੇ ਹੋ ਕਿ ਚਮਕੀਲਾ ਦੀ ਲਿਖਤ ਵਿੱਚ ਕੁਝ ਗੱਲਬਾਤ ਸੀਗੀ, ਉਹ ਵੱਖਰਾ ਲਿਖਦਾ ਸੀ ਬਾਕੀ ਗਾਇਕਾਂ ਨਾਲੋਂ?
ਹਾਂ, ਬਿਲਕੁਲ, ਕੋਈ ਸ਼ੱਕ ਨਹੀਂ। ਤੇ ਇਸੇ ਮਕਬੂਲ ਹੋਣ ਦਾ ਵੀ ਇੱਕ ਰੀਜ਼ਨ ਸੀਗਾ, ਕਾਰਨ ਸੀਗਾ। ਜੇ ਵੱਖਰਾ ਲਿਖਦਾ ਸੀ ਤੇ ਤੇਜ਼ ਤਰਾਰ ਲਿਖਦਾ ਸੀ, ਬਹੁਤ ਜ਼ਿਆਦਾ, ਆਪਣੀ ਗਾਇਕੀ ਜਿੰਨਾ ਹੀ ਤੇਜ਼ ਲਿਖਦਾ ਸੀ। ਜਿੰਨਾ ਉਹ ਗਾਇਕ ਤੇਜ਼ ਸੀਗਾ, ਉਸ ਤਰ੍ਹਾਂ ਦੇ ਸ਼ਬਦਾਵਲੀ ਥੋੜੀ ਤੇਜ਼ ਰਹੀ। ਇਹੀ ਦੁਖਾਂਤਕ ਪੱਖ ਵੀ ਉਹਦੀ ਮੌਤ ਦਾ ਹੀ ਰਿਹਾ। ਥੋੜਾ ਜਿਹਾ ਇਹਨੂੰ ਕੀ ਆਪਾਂ ਲਫ਼ਜ਼ ਦਿਆਂਗੇ, ਥੋੜਾ ਨਰਮਾਈ ਨਾਲ, ਠਰਮੇ ਨਾਲ ਚੱਲਣਾ ਚਾਹੀਦਾ ਸੀ ਤਾਂ ਸ਼ਾਇਦ ਅੱਜ
ਤੇ ਤੁਸੀਂ ਇੱਕ ਦੋਸਤ ਸੀ ਉਹਦੇ, ਤੁਸੀਂ ਉਹਨੂੰ ਸਮਝਾਇਆ ਨਹੀਂ ਕਦੇ ਕਿ ਤੂੰ ਨਾ ਲਿਖਿਆ ਕਰ ਇਹੋ ਜਿਹੇ ਗੀਤ?
ਗੱਲਾਂ ਹੁੰਦੀਆਂ ਰਹੀਆਂ, ਹਮੇਸ਼ਾ ਹੁੰਦੀਆਂ ਰਹੀਆਂ, ਪਰ ਜੀਵਨ 'ਚ ਦੇਖੋ ਹਰ ਬੰਦੇ ਦਾ ਇੱਕ ਸਟਾਈਲ ਹੈ। ਗੱਲ ਕੀਤੀ ਜਾ ਸਕਦੀ ਹੈ, ਦਲੀਲ ਰੱਖੀ ਜਾ ਸਕਦੀ ਹੈ, ਕਿਸੇ ਤੇ ਥੋਪਿਆ ਤਾਂ ਨਹੀਂ ਨਾ ਬੇਟਾ ਜਾ ਸਕਦਾ ਕੁਝ ਵੀ। ਆਪਾਂ ਇੱਕ ਦੂਸਰੇ ਨੂੰ ਕਹਿ ਹੀ ਸਕਦੇ ਹਾਂ ਨਾ, ਜਿੱਥੇ ਮਾਣ ਸਤਿਕਾਰ ਹੋਵੇ, ਵੀ ਇਸ ਤਰ੍ਹਾਂ ਨਹੀਂ, ਇਦਾਂ ਨਹੀਂ ਠੀਕ। ਉਹਨਾਂ ਦਿਨਾਂ 'ਚ ਮਾਹੌਲ ਵੀ ਇੰਨਾ ਗਰਮ ਸੀਗਾ, ਅੱਗ ਬਲਦੀ ਪਈ ਸੀ, ਬਹੁਤ ਔਖਾ ਸਮਾਂ ਸੀ ਪੰਜਾਬ ਦੇ ਉੱਤੇ ਔਰ ਖਾਸ ਕਰਕੇ ਗਾਇਕੀ ਦੇ ਉੱਤੇ ਵੀ ਟੇਪ ਰਿਕਾਰਡਰ ਤੱਕ ਬੰਦ ਸੀਗੀਆਂ, ਕਰ ਦਿੰਦੇ ਸੀਗੇ। ਤੇ ਉਹੋ ਜਿਹੇ ਸਮੇਂ 'ਚ ਤਾਂ ਬਹੁਤ ਸੰਭਲ ਕੇ ਚੱਲਣ ਦੀ ਜ਼ਰੂਰਤ ਸੀਗੀ, ਜ਼ਰੂਰ ਧਿਆਨ ਰੱਖਣਾ ਚਾਹੀਦਾ ਸੀ। ਜੇ ਮੈਂ ਸਮਝਦਾ ਵੀ ਧਿਆਨ ਰੱਖਿਆ ਹੁੰਦਾ ਤਾਂ ਸ਼ਾਇਦ ਅੱਜ ਉਹ ਸਾਡੇ ਵਿਚਕਾਰ ਬੈਠਾ ਇੰਟਰਵਿਊ ਕਰਦਾ ਹੁੰਦਾ।
ਕਿ ਇੱਕ ਕਲਾਕਾਰ ਦੀ ਚੜ੍ਹਾਈ ਉਹਦੀ ਮੌਤ ਦਾ ਕਾਰਨ ਬਣ ਜਾਂਦੀ ਹੈ?
ਹਮੇਸ਼ਾ ਹੀ ਹੁੰਦਾ ਹੈ। ਮੂਸੇ ਵਾਲੇ ਨਾਲ ਕੀ ਟ੍ਰੈਜਡੀ ਹੋਈ ਹੈ। ਦੋ ਸਾਡੇ ਪੰਜਾਬ ਦੇ ਭਿਆਨਕ ਮਤਲਬ ਤਰਾਸਦੀ ਦਾ ਸ਼ਿਕਾਰ ਹੋਏ, ਚਾਹੇ ਉਸ ਦੌਰ ਦਾ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਹੈ, ਚਾਹੇ ਅੱਜ ਸਿੱਧੂ ਮੂਸੇਵਾਲਾ ਜੀ ਹੈ। ਮਤਲਬ ਜਿੰਨਾ ਵੀ ਪੁਸ਼ ਕਰੂਗਾ ਸੰਸਾਰ ਦੇ ਵਿੱਚ, ਖਤਰਾ ਵੀ ਉਨਾ ਹੀ ਵੱਡਾ ਹੁੰਦਾ ਹੈ, ਮੌਤ ਵੀ ਉਨੀ ਨਜ਼ਦੀਕ ਹੁੰਦੀ ਹੈ ਬੰਦੇ ਦੇ। ਵੱਡਾ ਹੋ ਜਾਣਾ ਵੀ ਖਤਰੇ ਤੋਂ ਖਾਲੀ ਨਹੀਂ ਹੁੰਦਾ।